ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਸਟੋਰੀ ਦੇ ਵਿੱਚ। ਦੋਸਤੋ, ਅੱਜ ਦੀ ਸਟੋਰੀ ਦੇ ਵਿੱਚ ਇੱਕ ਐਸਾ ਸੀਰੀਅਲ ਕਿਲਰ ਹੈ ਜਿਹਨੇ ਇੱਕ ਨਹੀਂ, ਦੋ ਨਹੀਂ, 11 ਲੋਕਾਂ ਦੇ ਮਰਡਰ ਕੀਤੇ। ਇੰਨੇ ਸ਼ਾਤਰ ਤਰੀਕੇ ਦੇ ਨਾਲ ਉਸ ਨੌਜਵਾਨ ਨੇ ਮਰਡਰ ਕੀਤੇ ਕਿ ਕਿਸੇ ਨੂੰ ਉਹ ਭਿਣਕ ਤੱਕ ਨਹੀਂ ਲੱਗਣ ਦਿੰਦਾ ਸੀ। ਅਤੇ ਇੱਕ ਹੋਰ ਉਹ ਬਹੁਤ ਹੀ ਅਨੋਖੀ ਗੱਲ ਉਸਨੇ ਦੱਸੀ ਵੀ ਜਦੋਂ ਉਹ ਮਰਡਰ ਕਰ ਦਿੰਦਾ ਸੀ ਤਾਂ ਉਸ ਤੋਂ ਬਾਅਦ ਉਸ ਵਿਅਕਤੀ ਦੇ ਉਹ ਪੈਰੀਂ ਹੱਥ ਲਾ ਕੇ ਉਸ ਨੂੰ ਉਸ ਤੋਂ ਮਾਫੀ ਵੀ ਮੰਗਦਾ ਸੀਗਾ। ਦੋਸਤੋ, ਅੱਜ ਦੀ ਇਹ ਸੱਚੀ ਘਟਨਾ ਪੰਜਾਬ ਦੇ Ropar ਦੀ ਹੈ ਤੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਨ ਲੱਗੇ ਹਾਂ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਪਿਛਲੇ 1.5 ਸਾਲ ਤੋਂ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਕਤਲ ਦੀਆਂ ਜਿਹੜੀਆਂ ਵਾਰਦਾਤਾਂ ਨੇ ਉਹ ਲਗਾਤਾਰ ਹੋ ਰਹੀਆਂ ਸੀ, ਪਰ ਪੁਲਿਸ ਆ ਜਿਹੜੀ ਉਹ ਮੁਲਜ਼ਮ ਦੀ ਭਾਲ ਕਰ ਰਹੀ ਸੀ, ਮੁਲਜ਼ਮ ਆ ਜਿਹੜਾ ਨਹੀਂ ਫੜਿਆ ਜਾ ਰਿਹਾ ਸੀ। ਇਹ ਜਿਹੜਾ ਵਿਅਕਤੀ ਪੁਲਿਸ ਵੱਲੋਂ ਫੜਿਆ ਗਿਆ, ਇਸਨੇ ਦੱਸਿਆ ਕਿ ਪਹਿਲਾਂ ਤਾਂ ਉਹ ਲੋਕਾਂ ਤੋਂ ਲਿਫਟ ਮੰਗਣ ਦੇ ਬਹਾਨੇ ਉਹਨਾਂ ਨੂੰ ਰੋਕਦਾ ਸੀ, ਉਸ ਤੋਂ ਬਾਅਦ ਉਹ ਉਹਨਾਂ ਨਾਲ ਸਰੀਰਕ ਸੰਬੰਧ ਬਣਾਉਂਦਾ ਸੀ ਤੇ ਜੇਕਰ ਲੋਕ ਉਸ ਨੂੰ ਪੈਸੇ ਨਹੀਂ ਦਿੰਦੇ ਸੀ ਜਾਂ ਉਸ ਦੀ ਕੁੱਟਮਾਰ ਕਰਦੇ ਸੀ ਤਾਂ ਉਸ ਤੋਂ ਬਾਅਦ ਉਹ ਵਿਅਕਤੀ ਉਹਨਾਂ ਦਾ ਕਤਲ ਕਰ ਦਿੰਦਾ ਸੀ। ਕਤਲ ਕਰਨ ਤੋਂ ਬਾਅਦ ਉਹ ਵਿਅਕਤੀ ਦੇ ਪੈਰ ਫੜ ਕੇ ਮੁਆਫੀ ਵੀ ਮੰਗਦਾ ਸੀ। ਇਸ ਤੋਂ ਬਾਅਦ ਉਹ ਅਗਲੇ ਨਿਸ਼ਾਨੇ ਵੱਲ, ਅਗਲੇ ਟਾਰਗੇਟ ਵੱਲ ਚਲਿਆ ਜਾਂਦਾ ਸੀ। ਇਸ ਤਰੀਕੇ ਨਾਲ ਉਸ ਵਿਅਕਤੀ ਨੇ Ropar ਦੇ ਇਲਾਕੇ ਦੇ ਵਿੱਚ ਤਕਰੀਬਨ 10-11 ਵਾਰਦਾਤਾਂ ਨੂੰ ਅੰਜਾਮ ਦਿੱਤਾ। ਐਸਐਸਪੀ ਗੁਰਲੀਨ ਖੁਰਾਨਾ ਨੇ ਦੱਸਿਆ ਕਿ ਜਿਹੜਾ ਮੁਲਜ਼ਮ ਸੀ ਪਿੰਡ ਚੌਂਦਾ ਗੜ੍ਹਸ਼ੰਕਰ ਦਾ ਰਹਿਣ ਵਾਲਾ ਸੀ, ਜਿਹੜਾ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ। ਵਿਅਕਤੀ ਦਾ ਨਾਮ ਰਾਮ ਸਰੂਪ ਸੋਢੀ ਦੱਸਿਆ ਜਾਂਦਾ। ਜਦੋਂ ਇਸ ਵਿਅਕਤੀ ਨੇ ਕੀਰਤਪੁਰ ਨੇੜੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਉਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਟਰੇਸ ਕਰਨਾ ਚਾਹਿਆ ਤਾਂ ਕਿ ਪੁਲਿਸ ਇਸ ਵਿਅਕਤੀ ਤੱਕ ਪਹੁੰਚ ਸਕੇ, ਪਰ ਜਿਹੜਾ ਇਹ ਵਿਅਕਤੀ ਸੀ ਹਰ ਵਾਰ ਬਚ ਜਾਂਦਾ। ਇਸ ਤੋਂ ਪਹਿਲਾਂ ਵੀ Ropar ਜ਼ਿਲ੍ਹੇ ਦੇ ਵਿੱਚ 3 ਕਤਲ ਹੋਏ ਸੀ, ਉਹਨਾਂ ਨੂੰ ਵੀ ਪੁਲਿਸ ਆ ਜਿਹੜੀ ਟਰੇਸ ਨਹੀਂ ਕਰ ਸਕੀ ਸੀ। ਇਹ ਜਿਹੜੀਆਂ ਤਿੰਨੋਂ ਘਟਨਾਵਾਂ ਸੀ ਇਹ ਪੁਲਿਸ ਦੇ ਲਈ ਗਲ ਦੀ ਹੱਡੀ ਬਣੀਆਂ ਹੋਈਆਂ ਸੀ। ਜਦੋਂ ਰਾਮ ਸਰੂਪ ਸੋਢੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤਾਂ ਇਹ ਤਿੰਨੋਂ ਜਿਹੜੀਆਂ ਵਾਰਦਾਤਾਂ ਹੋਈਆਂ ਸੀ ਇਹ ਵੀ ਪੁਲਿਸ ਨੇ ਟਰੇਸ ਕਰ ਲਈਆਂ। ਜਾਂਚ ਤੋਂ ਬਾਅਦ ਹੋਰ 10 ਘਟਨਾਵਾਂ ਜਿਹੜੀਆਂ ਟਰੇਸ ਹੋਈਆਂ, ਜੋ ਕਿ ਪੁਲਿਸ ਨੇ ਦੱਸਿਆ, ਜਿਨ੍ਹਾਂ ਵਿੱਚੋਂ ਪੁਲਿਸ ਨੇ ਤਕਰੀਬਨ 5 ਵਾਰਦਾਤਾਂ ਬਾਰੇ ਜਿਹੜੀ ਜਾਣਕਾਰੀ ਹੈ ਉਹ ਤਾਂ ਇਕੱਠੀ ਕਰ ਚੁੱਕੇ ਨੇ। ਪੁਲਿਸ ਨੇ ਦੱਸਿਆ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ 4 ਅਤੇ ਹੁਸ਼ਿਆਰਪੁਰ ਦੇ ਵਿੱਚ 2, ਇੱਕ ਪਟਿਆਲਾ ਜ਼ਿਲ੍ਹੇ ਦੇ ਵਿੱਚ ਅਤੇ 3 ਕਤਲ Ropar ਜ਼ਿਲ੍ਹੇ ਵਿੱਚ ਅਤੇ ਹੋਰ ਵੀ ਜੁਰਮ ਨੇ ਜਿਹੜੇ ਮੁਲਜ਼ਮ ਨੇ ਕੀਤੇ ਨੇ। ਇਹਨਾਂ ਸਾਰੀਆਂ ਘਟਨਾਵਾਂ ਦੇ ਵਿੱਚੋਂ 5 ਜਿਹੜੀਆਂ ਘਟਨਾਵਾਂ ਸੀ, ਉਸਦੀ ਪੁਲਿਸ ਵੱਲੋਂ ਪੜਤਾਲ ਕੀਤੀ ਜਾ ਚੁੱਕੀ ਹੈ। ਨੇਕ ਦਿੱਖ ਵਾਲਾ ਇਨਸਾਨ ਰਾਮ ਸਰੂਪ ਸੋਢੀ ਲੋਕਾਂ ਨੂੰ ਆਪਣੇ ਸਿਰ ਦੇ ਉੱਤੇ ਔਰਤਾਂ ਵਾਂਗ ਪਰਨਾ ਰੱਖ ਕੇ, ਪਰਨਾ ਲੈ ਕੇ ਉਹਨਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਸੀ। ਇਸ ਤਰੀਕੇ ਨਾਲ ਉਹ ਉਹਨਾਂ ਨੂੰ ਆਪਣੇ ਝਾਂਸੇ ਦੇ ਵਿੱਚ ਲੈ ਲੈਂਦਾ ਅਤੇ ਇਸ ਤੋਂ ਬਾਅਦ ਉਹਨਾਂ ਨੂੰ ਕਿਸੇ ਸੁੰਨਸਾਨ ਜਗ੍ਹਾ ਦੇ ਉੱਤੇ ਲਿਜਾ ਕੇ ਉਹਨਾਂ ਨਾਲ ਪਹਿਲਾਂ ਤਾਂ ਸਰੀਰਕ ਸੰਬੰਧ ਬਣਾਉਂਦਾ ਅਤੇ ਜੇਕਰ ਸੋਢੀ ਨੂੰ ਕੋਈ ਕੁੱਟਦਾ ਜਾਂ ਫਿਰ ਪੈਸੇ ਨਾ ਦਿੰਦਾ, ਤਾਂ ਉਸ ਤੋਂ ਬਾਅਦ ਸੋਢੀ ਉਸ ਵਿਅਕਤੀ ਦੇ ਉੱਤੇ ਕਿਸੇ ਪੱਥਰ ਨਾਲ ਜਾਂ ਕਿਸੇ ਡੰਡੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੰਦਾ ਅਤੇ ਉਸ ਤੋਂ ਬਾਅਦ ਉਹ ਆਪਣੇ ਪਰਨੇ ਦੇ ਨਾਲ ਉਹਦਾ ਗਲਾ ਘੁੱਟ ਕੇ ਕਤਲ ਕਰ ਦਿੰਦਾ ਸੀ। ਹੁਣ ਤੱਕ ਪੁਲਿਸ ਨੇ ਜੋ ਇਨਵੈਸਟੀਗੇਸ਼ਨ ਕੀਤਾ, ਉਹਦੇ ਵਿੱਚ ਇਹੀ ਪਤਾ ਲੱਗਿਆ ਕਿ ਜਿਹੜਾ ਵਿਅਕਤੀ ਕਤਲ ਕਰਦਾ ਸੀ, ਉਹ ਜਾਂ ਤਾਂ ਫਿਰ ਨੇੜੇ ਪਏ ਡੰਡੇ ਨਾਲ ਜਾਂ ਕਿਸੇ ਪੱਥਰ ਦੇ ਨਾਲ ਹਮਲਾ ਕਰਕੇ ਕਤਲ ਕਰਦਾ ਸੀ, ਨਾ ਕਿ ਕਿਸੇ ਹਥਿਆਰ ਦਾ ਇਸਤੇਮਾਲ ਕਰਦਾ ਸੀ। ਹੁਣ ਤੱਕ ਜਿੰਨੇ ਵੀ ਉਸਨੇ ਮਰਡਰ ਕੀਤੇ, ਉਹਨਾਂ ਦੇ ਵਿੱਚ ਇਹੀ ਨਿਕਲ ਕੇ ਸਾਹਮਣੇ ਆਇਆ ਕਿ ਉਸਨੇ ਆਪਣੇ ਸੰਤਰੀ ਰੰਗ ਦੇ ਪਰਨੇ ਨਾਲ ਸਾਰੇ ਵਿਅਕਤੀਆਂ ਦਾ ਗਲਾ ਘੁੱਟ ਕੇ ਕਤਲ ਕੀਤਾ। ਕਤਲ ਕਰਨ ਬਾਅਦ ਉਹ ਉਸ ਵਿਅਕਤੀ ਤੋਂ ਪੈਰ ਛੂਹ ਕੇ ਮੁਆਫੀ ਵੀ ਮੰਗਦਾ ਸੀ ਅਤੇ ਇਹ ਵੀ ਗੱਲ ਉਹ ਆਖਦਾ ਸੀ ਕਿ ਮੈਂ ਇਹ ਸਭ ਕੁਝ ਜਾਣ ਕੇ ਨਹੀਂ ਕੀਤਾ, ਮੈਨੂੰ ਇਸ ਗੱਲ ਦੇ ਲਈ ਮਾਫ ਕਰ ਦਿਓ। ਪੁਲਿਸ ਨੇ ਦੱਸਿਆ ਕਿ 24 ਜਨਵਰੀ ਨੂੰ ਚੰਡੀਗੜ੍ਹ ਨੇੜੇ ਮਨਾਲੀ ਦੇ ਨਾਲ ਲੱਗਦੇ ਨੈਸ਼ਨਲ ਹਾਈਵੇ ਇਲਾਕੇ ਦੇ ਵਿੱਚ ਇੱਕ ਸੇਵਾ ਮੁਕਤ ਮੁਲਾਜ਼ਮ ਦੀ ਉੱਥੇ ਲਾਸ਼ ਪਈ ਮਿਲੀ। ਗੱਡੀ ਵਿੱਚ ਪਈ ਲਾਸ਼ ਦੇ ਉੱਤੇ ਸਰੀਰ ਦੇ ਉੱਤੇ ਕੁਝ ਨਿਸ਼ਾਨ ਵੀ ਮਿਲੇ, ਜਿਹਦੇ ਉੱਤੇ ਇੰਝ ਜਾਪਦਾ ਸੀ ਜਿਵੇਂ ਕਿ ਕਤਲ ਕਰਨ ਵਾਲੇ ਦਾ ਉਹਦੇ ਉੱਤੇ ਪਤਾ ਲਿਖਿਆ ਗਿਆ ਹੋਵੇ। ਪਰ ਜਿਹੜੀ ਇਹ ਪਹੇਲੀ ਸੀ, ਇਸ ਨੂੰ ਵੀ ਪੁਲਿਸ ਆ ਜਿਹੜੀ ਉਹ ਹੱਲ ਨਹੀਂ ਕਰ ਸਕੀ ਸੀ। ਪਰ ਜਦੋਂ ਰਾਮ ਸਰੂਪ ਸੋਢੀ ਗ੍ਰਿਫਤਾਰ ਕੀਤਾ ਗਿਆ, ਤਾਂ ਉਸ ਤੋਂ ਬਾਅਦ ਹੀ ਇਸ ਜਿਹੜੇ ਕਤਲ ਆ ਉਹਦਾ ਖੁਲਾਸਾ ਹੋਇਆ। ਮੁਲਜ਼ਮ ਸੋਢੀ ਨੇ ਦੱਸਿਆ ਕਿ ਪਹਿਲਾਂ ਤਾਂ ਹਰਪ੍ਰੀਤ ਸਨੀ ਨੇ ਮੇਰੇ ਨਾਲ ਸਰੀਰਕ ਸੰਬੰਧ ਬਣਾਏ, ਇਸ ਤੋਂ ਬਾਅਦ ਉਸਨੇ ਮੇਰੇ ਨਾਲ ਕੁੱਟਮਾਰ ਕੀਤੀ, ਤਾਂ ਇਸ ਤੋਂ ਬਾਅਦ ਮੈਂ ਗੁੱਸੇ ਦੇ ਵਿੱਚ ਆ ਗਿਆ ਅਤੇ ਸਾਡੀ ਦੋਨਾਂ ਦੇ ਵਿੱਚ ਲੜਾਈ ਹੋਈ ਅਤੇ ਲੜਾਈ ਤੋਂ ਬਾਅਦ ਮੈਂ ਉਸਦੇ ਸਿਰ ਉੱਤੇ ਸੱਟ ਮਾਰ ਕੇ ਉਸਨੂੰ ਜ਼ਖਮੀ ਕਰ ਦਿੱਤਾ। ਇਸ ਤੋਂ ਬਾਅਦ ਮੈਂ ਉਹਦਾ ਪਰਨੇ ਦੇ ਨਾਲ ਗਲ ਘੁੱਟ ਕੇ ਕਤਲ ਕਰ ਦਿੱਤਾ। ਇਸ ਤੋਂ ਬਾਅਦ ਟਰੈਕਟਰਾਂ ਦਾ ਕੰਮ ਕਰਨ ਵਾਲੇ ਮੁਕੰਦਰ ਉਰਫ ਬਿੱਲਾ ਦੀ ਲਾਸ਼ ਵੀ ਹੈ ਜਿਹੜੀ 5 ਅਪ੍ਰੈਲ ਨੂੰ ਪੰਜਹੇੜਾ ਰੋਡ 'ਤੇ ਮਿਲੀ। ਉਹਦੇ ਸਰੀਰ ਦੇ ਉੱਤੇ ਸੱਟਾਂ ਦੇ ਬਹੁਤ ਜ਼ਿਆਦਾ ਨਿਸ਼ਾਨ ਸਨ।
ਰਾਮ ਸਰੂਪ ਸੋਢੀ ਨੇ ਇਸ ਵਾਰਦਾਤ ਨੂੰ ਵੀ ਕਬੂਲ ਕਰ ਲਿਆ। 18 ਅਗਸਤ ਨੂੰ ਚਾਹ ਬਣਾਉਣ ਵਾਲੇ ਵਿਅਕਤੀ ਮਨਿੰਦਰ ਨੂੰ ਵੀ ਸੋਢੀ ਨੇ ਕਤਲ ਕਰ ਦਿੱਤਾ। ਉਕਤ ਵਿਅਕਤੀ ਦੀ ਲਾਸ਼ ਨੂੰ ਝਾੜੀਆਂ ਦੇ ਵਿੱਚ ਸੁੱਟ ਦਿੱਤਾ। ਪਰ ਜਦੋਂ ਸੋਢੀ ਨੇ ਕੀਰਤਪੁਰ ਸਾਹਿਬ ਦੇ ਨੇੜੇ ਮਨਿੰਦਰ ਦਾ ਕਤਲ ਕੀਤਾ, ਸੋਢੀ ਨੇ ਮਨਿੰਦਰ ਦਾ ਕਤਲ ਕਰਨ ਤੋਂ ਬਾਅਦ ਉਸਦਾ ਮੋਬਾਇਲ ਫੋਨ ਆ ਜਿਹੜਾ ਉਹ ਸੋਢੀ ਆਪਣੇ ਨਾਲ ਲੈ ਗਿਆ ਅਤੇ ਉਸਨੇ ਕਿਸੇ ਵਿਅਕਤੀ ਨੂੰ ਵੇਚ ਦਿੱਤਾ। ਜਿਸ ਗ੍ਰਾਹਕ ਨੂੰ ਸੋਢੀ ਨੇ ਫੋਨ ਵੇਚਿਆ ਸੀ, ਉਸ ਗ੍ਰਾਹਕ ਤੱਕ ਜਦੋਂ ਪੁਲਿਸ ਪਹੁੰਚੀ ਤਾਂ ਉਹਨਾਂ ਨੇ ਸੋਢੀ ਦੇ ਹੁਲੀਏ ਬਾਰੇ ਪੁੱਛਗਿੱਛ ਕੀਤੀ ਤਾਂ ਉਸ ਵਿਅਕਤੀ ਨੇ ਪੂਰਾ ਹੁਲੀਆ ਜਿਹੜਾ ਸੋਢੀ ਦਾ ਦੱਸਿਆ ਅਤੇ ਉਸ ਤੋਂ ਬਾਅਦ ਪੁਲਿਸ ਨੇ ਉਸਦਾ ਇੱਕ ਸਕੈਚ ਤਿਆਰ ਕਰਵਾਇਆ ਅਤੇ ਉਸ ਸਕੈਚ ਨੂੰ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਭੇਜਿਆ ਗਿਆ ਤਾਂ ਕਿ ਜਿਹੜਾ ਦੋਸ਼ੀ ਆ ਉਹ ਜਲਦੀ ਤੋਂ ਜਲਦੀ ਫੜਿਆ ਜਾ ਸਕੇ। ਸੂਚਨਾ ਦੇ ਆਧਾਰ ਤੇ ਪੁਲਿਸ ਨੇ ਉਸ ਨੂੰ ਭਰਤਗੜ੍ਹ ਰਾਏ ਦੇ ਜੰਗਲਾਂ ਦੇ ਵਿੱਚੋਂ ਗ੍ਰਿਫਤਾਰ ਕੀਤਾ। ਪੁਲਿਸ ਨੇ ਦੱਸਿਆ, ਰਾਮ ਸਰੂਪ ਸੋਢੀ ਸੀ ਜਿਹੜਾ ਉਹ ਸ਼ਰਾਬ ਪੀਣ ਦਾ ਆਦੀ ਸੀ। ਤਕਰੀਬਨ 2 ਸਾਲ ਪਹਿਲਾਂ ਉਸਦੇ ਪਰਿਵਾਰ ਨੇ ਉਸ ਨੂੰ ਘਰੋਂ ਕੱਢ ਦਿੱਤਾ ਸੀ। ਸੋਢੀ ਵਿਆਹਿਆ ਹੋਇਆ ਸੀ ਅਤੇ ਉਹਦੇ ਤਕਰੀਬਨ 3 ਬੱਚੇ ਸਨ ਅਤੇ ਉਹ ਕੋਈ ਵੀ ਕੰਮ ਨਹੀਂ ਸੀ ਕਰਦਾ। ਉਸ ਨੂੰ ਮਰਦਾਂ ਨਾਲ ਸੰਬੰਧ ਬਣਾਉਣਾ ਅਤੇ ਲੁੱਟ ਖੋਹ ਕਰਨ ਦੀ ਆਦਤ ਆ ਜਿਹੜੀ ਉਹ ਪੈ ਗਈ ਸੀਗੀ। ਪੁਲਿਸ ਨੇ ਦੱਸਿਆ ਕਿ ਜਿਹੜਾ ਸੋਢੀ ਨੇ ਮੋਬਾਇਲ ਫੋਨ ਅਤੇ ਹੋਰ ਜਿਹੜਾ ਸਮਾਨ ਲੁੱਟਿਆ ਸੀ, ਉਹ ਵੀ ਸੋਢੀ ਨੇ ਵੇਚ ਦਿੱਤਾ। ਪੁਲਿਸ ਨੇ ਸੋਢੀ ਦਾ ਜਿਹੜਾ 27 ਦਸੰਬਰ ਤੱਕ ਜਿਹੜਾ ਰਿਮਾਂਡ ਲੈ ਲਿਆ ਗਾ ਅਤੇ ਜਿਹੜੀ ਹੋਰ ਵੀ ਪੁੱਛਗਿੱਛ ਹੈ ਉਹ ਜਾਰੀ ਹੈ, ਕਿਉਂਕਿ ਸੋਢੀ ਨੇ ਬਹੁਤ ਜ਼ਿਆਦਾ ਘਟੀਆ ਹਰਕਤ ਕੀਤੀ। ਤਕਰੀਬਨ ਇੱਕ ਘਰ ਨਹੀਂ, ਉਸਨੇ 11 ਘਰ ਉਜਾੜ ਦਿੱਤੇ। ਉਹਨਾਂ ਨਾਲ ਹੋਰ ਵੀ ਕਿੰਨੇ ਰਿਸ਼ਤੇਦਾਰ ਸੀ ਜਿਹੜੇ ਉੱਜੜ ਗਏ। ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦਿਆ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।